ਲਓ ਵੀ ਦੋਸਤੋ, ਅੱਜ ਉਹ ਭਰਾਵਾਂ ਦੀ ਫਰਮਾਇਸ਼ ਪੂਰੀ ਕਰਨ ਜਾ ਰਹੇ ਹਾਂ ਜਿਹੜੇ ਕਹਿੰਦੇ ਹੁੰਦੇ ਬਾਈ ਪਹਿਲੀ ਵਾਰ ਜਾਨਵਰ ਰੱਖਣਾ, ਭਾਵੇਂ ਵਛੇਰਾ ਹੀ ਹੋਵੇ, ਪਰ ਪੈਸੇ ਬਾਹਲੇ ਜ਼ਿਆਦਾ ਥੋੜ੍ਹੇ ਲਾਉਣੇ ਆ। ਤਾਂ ਮਿੱਤਰੋ, ਅੱਜ ਇੱਕ ਤੋਹਫਾ ਹੀ ਲਿਆ ਕੇ ਦਿੱਤਾ, ਕਹਿ ਸਕਦੇ ਹਾਂ ਵੀ ਬੱਕਰੀ ਦੇ ਮੁੱਲ ਦਾ 50,000 ਦਾ ਨਾ ਸਮਝ ਲਓ, ਉਦੋਂ ਤਾਂ ਵਾਹਵਾ ਥੱਲੇ ਹੀ ਆ। ਜਮਾਂ ਜਾਇਜ਼ ਮੁੱਲ ਦਾ ਵਛੇਰਾ, ਪੰਜ ਕਲਿਆਣਾ ਵਛੇਰਾ, ਚੰਗੇ ਘੋੜੇ ਦਾ ਤੇ ਕੰਨ ਕੰਡੀਸ਼ਨ ਚੰਗੀ ਹੈ, ਲੱਤ ਲੁੱਤ ਦੇਖ ਲਓ ਕਿੰਨੀ ਲੰਮੀ ਆ। ਅੱਜ ਲਾਂਭੇ ਲਾ ਦੇਣੇ, ਹੁਣ ਤੁਹਾਡੀ ਕਿਸਮਤ ਆ, ਜਿਹਨੇ ਜਲਦੀ ਫੋਨ ਕਰ ਲਿਆ ਉਹਦੇ ਝੋਲੀ ਰੱਸਾ ਪੈ ਜੂ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦੇ ਵੀ ਤਹਿ ਦਿਲੋਂ ਸਵਾਗਤ ਹੈ ਜੀ। ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਹੁਣ ਮੰਡੀਓਂ ਵਿਹਲੇ ਹੋ ਗਏ ਤੇ ਮੰਡੀਓਂ ਬਾਅਦ ਤੁਹਾਡੇ ਲਈ ਰੋਜ਼ਾਨਾ ਇੱਕ ਦੋ ਜਾਨਵਰਾਂ ਦੀ ਵੀਡੀਓ ਲਿਆਉਂਦੇ ਰਵਾਂਗੇ। ਤੇ ਬਸ ਤੁਸੀਂ ਇਸ ਤਰ੍ਹਾਂ ਹੀ ਆਪਣੇ ਚੈਨਲ ਨੂੰ ਪਿਆਰ ਦੇਈ ਚੱਲੋ। ਜੇ ਤੁਹਾਨੂੰ ਵਧੀਆ ਲੱਗੇ ਵੀਡੀਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿੱਤਰੋ, ਅੱਜ ਥੋੜ੍ਹੇ ਮੁੱਲ ਦਾ, ਬੱਕਰੀ ਦੇ ਮੁੱਲ ਦਾ ਵਛੇਰਾ ਲਿਆ ਤਾ, 3.5 4 ਮਹੀਨੇ ਉਮਰ ਆ, ਪਰ ਲੱਤ ਲੁੱਤ ਦੀ ਨਲੀ ਦੇਖੋ ਕਿੰਨੇ ਲੰਮੇ ਆ, ਹਾਈਟ ਕਰਨ ਵਾਲਾ ਵਛੇਰਾ। ਬਾਹਲੇ ਭਰਾਵਾਂ ਦਾ ਲਾਂਭਾ ਹੁੰਦਾ ਬਾਈ ਯਾਰ ਆਪਾਂ ਪੈਸੇ ਥੋੜ੍ਹੇ ਲਾਉਣੇ ਆ, ਜਵਾਕ ਨੇ ਪਹਿਲੀ ਵਾਰ ਰੱਖਣਾ ਜਾਂ ਫਿਰ ਉਹਨਾਂ ਨੇ ਗੁਰੂ ਘਰ ਆਪਦੀ ਸਰਧਾ ਅਨੁਸਾਰ ਚੜਾਉਣਾ ਹੁੰਦਾ, ਕਿਸੇ ਨੇ ਮੰਦਿਰ 'ਚ ਦੇਣਾ ਹੁੰਦਾ ਜਾਂ ਕਿਸੇ ਨੇ ਸਵਾਰੀ ਵਾਸਤੇ ਪਾਲਣਾ। ਤਾਂ ਮਿੱਤਰੋ, ਇਹ ਤੋਂ ਸਸਤਾ ਵਛੇਰਾ ਨਹੀਂ ਮਿਲਣਾ। ਜਗਰਾਉਂ ਮੰਡੀ ਤੇ ਵੀ ਇਹ ਤੋਂ ਮਹਿੰਗੇ ਵਿਕੇ ਆ ਬੱਚੇ, ਇਹ ਤੋਂ ਸਸਤਾ ਤੁਹਾਨੂੰ ਮੰਡੀ ਤੇ ਵੀ ਨਹੀਂ ਮਿਲਿਆ ਹੋਣਾ। ਆਪਾਂ ਮੰਨ ਲਓ ਪੂਰੀ ਸੋਹਣੀ ਲੱਤ ਲੰਮੀ ਦਾ ਕਾਲਾ ਚੰਬਾ ਵਛੇਰਾ ਲਿਆ ਤਾ, ਨੁਕਰੇ ਘੋੜੇ ਦਾ, 4 ਮਹੀਨੇ ਉਮਰ ਆ, ਬਾਲ ਭੌਰੀਆਂ ਦਾ ਸਾਫ ਆ, ਕੰਨ ਕੰਡੀਸ਼ਨ ਦਾ ਚੰਗਾ, ਛੋਟਾ ਕੰਨ ਲੱਗ, ਬਾਕੀ ਹੱਥਾਂ ਪੈਰਾਂ ਦਾ ਬਿਲਕੁਲ ਸਾਫ ਆ ਜੀ। ਤੇ ਮੂੰਹ ਮਾਂ ਬਰੀਕ ਆ, ਛੋਟਾ ਕੁੰਡੀ ਵਾਲਾ ਕੰਨ ਆ, ਪਤਲੀ ਧੌਣ ਆ, ਲੰਮੀ ਲੱਤ ਆ, ਬਾਲ ਭੌਰੀਆਂ ਦਾ ਹੱਥਾਂ ਪੈਰਾਂ ਦਾ ਜਮਾਂ ਸਾਫ ਆ। ਸੋ ਮੇਰੇ ਭਰਾਵੋ, ਜਿਹਨੇ ਵੀ ਖਰੀਦਣਾ ਹੋਇਆ, ਮੈਂ ਫੇਰ ਇੱਕ ਵਾਰ ਦੱਸਦਾ, ਬੱਕਰੀ ਦੇ ਮੁੱਲ ਦਾ, ਐਂ ਨਾ ਸਮਝ ਲਓ 50 ਜਾਂ 45 40 ਹਜ਼ਾਰ ਦਾ ਹੋਊ, ਉਹ ਤੋਂ ਵੀ ਥੱਲੇ ਰੇਟ ਆ। ਹੁਣ ਤੁਹਾਡੀ ਆਪਦੀ ਕਿਸਮਤ ਤੇ ਤੁਹਾਡੀ ਹਿੰਮਤ ਨੇ ਵਛੇਰਾ ਦਵਾ ਦੇਣਾ। ਬੱਚਾ ਪੂਰਾ ਪਰਫੈਕਟ ਆ, ਆ ਕੇ ਦੇਖ ਲਿਓ, ਤਸੱਲੀ ਕਰਕੇ ਲੈ ਜਿਓ। ਬਾਕੀ ਚੰਗਾ ਬੰਦ ਨਾਲ ਨੰਬਰ ਦੇ ਤੇ ਥੱਲੇ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।